ਨਵੇਂ ਸਾਲ ਮੌਕੇ ਲੋਕਾਂ ਲਈ ਆਈ ਵੱਡੀ ਖੁਸ਼ਖਬਰੀ, LPG cylinder ਹੋਇਆ ਸਸਤਾ, ਆਮ ਲੋਕਾਂ ਨੂੰ ਮਿਲੇਗੀ ਵੱਡੀ ਰਾਹਤ। ਸਭ ਤੋਂ ਪਹਿਲਾਂ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੀ ਹਾਂ, ਨਵੇਂ ਸਾਲ ਦੀ ਚੜ੍ਹਦੀ ਸਵੇਰ ਹੀ ਆਮ ਲੋਕਾਂ ਲਈ ਰਾਹਤ ਭਰੀ ਖਬਰ ਆ ਰਹੀ ਹੈ। LPG cylinder ਅੱਜ ਤੋਂ 14 ਰੁਪਏ 50 ਪੈਸੇ ਸਸਤਾ ਹੋ ਗਿਆ ਹੈ। ਇਸ ਦੇ ਨਾਲ ਹੀ ਸਿਲੰਡਰ ਦੇ ਰੇਟਾਂ ਵਿੱਚ ਇਹ ਕਟੌਤੀ ਦਿੱਲੀ ਤੋਂ ਪਟਨਾ ਜਾਂ ਇੰਜ ਕਹੀਏ ਕਿ ਪੂਰੇ ਦੇਸ਼ ਵਿੱਚ ਹੋਈ ਹੈ। LPG gas cylinder ਦੇ ਰੇਟਾਂ 'ਚ ਇਹ ਰਾਹਤ ਸਿਰਫ 19 ਕਿਲੋ ਦੇ ਕਮਰਸ਼ੀਅਲ LPG cylinder 'ਚ ਹੀ ਮਿਲੀ ਹੈ। ਘਰੇਲੂ ਗੈਸ ਸਿਲੰਡਰ ਯਾਨੀ 14 ਕਿਲੋ ਦੇ LPG cylinder ਦੀ ਕੀਮਤ ਵਿੱਚ ਕੋਈ ਬਦਲਾਵ ਨਹੀਂ ਹੋਇਆ। ਦਿੱਲੀ ਵਿੱਚ ਅੱਜ 1 ਜਨਵਰੀ ਤੋਂ 19 ਕਿਲੋ ਦਾ ਇੰਡੇਨ LPG cylinder 1804 ਰੁਪਏ ਦਾ ਮਿਲੇਗਾ। ਇਸ ਦੇ ਨਾਲ ਹੀ ਪਿਛਲੇ ਮਹੀਨੇ 'ਚ 1818 ਰੁਪਏ ਸੀ। ਇਹੀ ਕਮਰਸ਼ੀਅਲ ਸਿਲੰਡਰ ਹੁਣ ਕੋਲਕਾਤਾ ਵਿੱਚ 1911 ਰੁਪਏ ਦਾ ਮਿਲੇਗਾ। ਦਸੰਬਰ ਵਿੱਚ ਇਹ 1927 ਰੁਪਏ ਦਾ ਹੋ ਗਿਆ ਸੀ। ਨਵੰਬਰ ਵਿੱਚ ਇਹ 1911.50 ਪੈਸੇ ਸੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਮੁੰਬਈ ਵਿੱਚ LPG cylinder ਦੀ ਕੀਮਤ ਵਿੱਚ 16 ਰੁਪਏ ਦੀ ਕਮੀ ਆਈ ਹੈ। ਇਹ ਇੱਥੇ ਕਮਰਸ਼ੀਅਲ ਸਿਲੰਡਰ 1771 ਰੁਪਏ ਦੀ ਬਜਾਏ 1756 ਰੁਪਏ ਦੇ ਵਿੱਚ ਮਿਲੇਗਾ। ਇਸ ਦੇ ਨਾਲ ਹੀ ਕੋਲਕਾਤਾ 'ਚ ਇਸ ਦੀ ਕੀਮਤ 1 ਜਨਵਰੀ ਤੋਂ 1980.50 ਪੈਸੇ ਦੀ ਬਜਾਏ 1966 ਰੁਪਏ ਹੋ ਗਈ ਹੈ। ਹੁਣ ਪਟਨਾ ਵਿੱਚ ਉਹੀ ਸਿਲੰਡਰ 2072 ਰੁਪਏ ਦੀ ਬਜਾਏ 2057 ਰੁਪਏ ਦੇ ਵਿੱਚ ਮਿਲੇਗਾ। 6 ਮਹੀਨਿਆਂ ਦੇ ਬਾਅਦ ਕਮਰਸ਼ੀਅਲ ਗੈਸ ਸਿਲੰਡਰ ਦੀ ਕੀਮਤ ਵਿੱਚ ਕਟੌਤੀ ਕੀਤੀ ਗਈ ਹੈ। ਜਨਵਰੀ ਤੋਂ ਪਹਿਲਾਂ ਕਮਰਸ਼ੀਅਲ ਗੈਸ ਸਿਲੰਡਰ ਲਗਾਤਾਰ 6 ਮਹੀਨਿਆਂ ਯਾਨੀ ਜੁਲਾਈ ਤੋਂ ਦਸੰਬਰ ਤੱਕ ਮਹਿੰਗਾ ਹੋ ਰਿਹਾ ਸੀ ਤੇ 2025 ਦੇ ਪਹਿਲੇ ਦਿਨ ਵੀ ਘਰੇਲੂ LPG cylinder ਦੀ ਕੀਮਤ ਵਿੱਚ ਕੋਈ ਬਦਲਾਵ ਨਹੀਂ ਦੇਖਣ ਨੂੰ ਮਿਲਿਆ। ਅੱਜ ਵੀ ਇਹ ਪਟਨਾ 'ਚ 892 ਰੁਪਏ ਵਿੱਚ ਉਪਲਬਧ ਹੈ। ਇਸ ਦੇ ਨਾਲ ਹੀ ਦਿੱਲੀ 'ਚ 1 ਅਗਸਤ ਨੂੰ ਉਸੇ ਰੇਟ ਤੇ 14 ਕਿਲੋ ਦਾ LPG cylinder ਉਪਲਬਧ ਹੈ। ਅੱਜ 1 ਜਨਵਰੀ ਨੂੰ ਇਹ ਸਿਰਫ 803 ਰੁਪਏ ਵਿੱਚ ਵਿਕ ਰਿਹਾ ਹੈ। ਕੋਲਕਾਤਾ ਵਿੱਚ LPG cylinder ਦੀ ਕੀਮਤ 829 ਰੁਪਏ, ਮੁੰਬਈ 'ਚ 802 ਰੁਪਏ ਅਤੇ ਚੇਨਈ ਵਿੱਚ 818 ਰੁਪਏ ਹੈ। ਤਾਂ ਇਹ ਲੋਕਾਂ ਲਈ ਬਹੁਤ ਵੱਡੀ ਤੇ ਜ਼ਰੂਰੀ ਖਬਰ ਆ ਰਹੀ ਹੈ। ਆਮ ਘਰੇਲੂ ਜਿਹੜੇ ਸਿਲੰਡਰ ਆ, ਉਹਨਾਂ ਦੀ ਕੀਮਤ ਵਿੱਚ ਕੋਈ ਤੇ ਕਿਸੇ ਤਰ੍ਹਾਂ ਦਾ ਕਟੌਤੀ ਨਹੀਂ ਕੀਤੀ ਗਈ। ਇਹ 19 ਕਿਲੋ ਵਾਲੇ ਕਮਰਸ਼ੀਅਲ ਸਿਲੰਡਰ ਦੇ ਵਿੱਚ ਜਿਹੜੀ ਕਟੌਤੀ ਦੇਖਣ ਨੂੰ ਮਿਲੀ ਆ 14.50 ਪੈਸੇ, ਤਾਂ ਇਹ ਲੋਕਾਂ ਲਈ ਬਹੁਤ ਵੱਡੀ ਤੇ ਜ਼ਰੂਰੀ ਖਬਰ ਆ। ਸਿਰਫ 14 ਰੁਪਏ ਜਿਹੜਾ ਕਮਰਸ਼ੀਅਲ ਸਿਲੰਡਰ ਦੇ ਵਿੱਚ ਤੁਹਾਨੂੰ ਕਟੌਤੀ ਦੇਖਣ ਨੂੰ ਮਿਲ ਰਹੀ ਹੈ ਤੇ 19 ਕਿਲੋ ਦਾ ਸਿਲੰਡਰ ਤੁਹਾਨੂੰ ਹੁਣ 14 ਰੁਪਏ ਸਸਤਾ ਮਿਲੇਗਾ, ਜਾਣੀ ਤੁਹਾਨੂੰ 14 ਰੁਪਏ ਹੁਣ ਘੱਟ ਦੇਣੇ ਪੈਣਗੇ। ਤਾਂ ਇਹ ਸੀ ਜ਼ਰੂਰੀ ਤੇ ਵੱਡੀ ਖਬਰ। ਹੋਰ ਤਾਜ਼ਾ ਖਬਰਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।